ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਜੇ ਪੈਸਾ ਬੋਲਦਾ ਹੁੰਦਾ, ਆਖਰੇ ਵੱਡੀ ਗੱਲ ਹੈ ਕਿ ਜੇ ਪੈਸਾ ਬੋਲਦਾ ਹੁੰਦਾ ਤਾਂ ਕੀ ਹੁੰਦਾ। ਦਰਅਸਲ ਇਸ ਗੱਲ ਦਾ ਫੈਸਲਾ 23 ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਹੋਣਾ, ਕਿਉਂਕਿ Hardeep Grewal ਤੇ Ihana Dhillon ਖਾਸ ਫਿਲਮ ਲੈ ਕੇ ਆ ਰਹੇ ਨੇ ਜੇ ਪੈਸਾ ਬੋਲਦਾ ਹੁੰਦਾ। ਫਿਲਮ ਦੇ ਨਾਮ ਤੋਂ ਹੀ ਲੱਗਦਾ ਕਿ ਕਹਾਣੀ ਕੁਝ ਵੱਖਰੀ ਹੋਣ ਵਾਲੀ ਹੈ। ਗਿੰਦੇ ਤੇ ਰਾਣੀ ਦੀ ਕਹਾਣੀ ਹੈ ਫਿਲਮ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪੈਸੇ ਦਾ ਜਦੋਂ ਭੁਚਾਲ ਆਉਂਦਾ ਤਾਂ ਕੀ ਕੁਝ ਵਾਪਰਦਾ, ਇਹੀ ਪਤਾ ਲੱਗਣਾ 23 ਫਰਵਰੀ ਨੂੰ। ਖਾਸ ਗੱਲ ਇਹ ਹੈ ਕਿ ਫਿਲਮ ਦੇ ਵਿੱਚ Hardeep Grewal ਤੇ Ihana Dhillon ਤੋਂ ਇਲਾਵਾ ਰਾਜ ਧਾਲੀਵਾਲ, ਮਲਕੀਤ ਰੌਣੀ, ਮਿੰਟੂ ਕਾਪਾ, ਸੁਖਵਿੰਦਰ ਜਿਹੇ ਸ਼ਾਨਦਾਰ ਕਲਾਕਾਰ ਨੇ ਜਿਨ੍ਹਾਂ ਦੀ ਐਕਟਿੰਗ ਦੇ ਵਿੱਚ ਕੁਝ ਵੱਖਰਾ ਹੁੰਦਾ। ਦੱਸਦੀ ਕਿ ਫਿਲਮ ਦਾ ਜਿਹੜਾ ਪ੍ਰਮੋਸ਼ਨਲ ਗੀਤ ਹੈ ਲੱਕ ਟੁਣੂ ਟੁਣੂ, ਗੀਤ ਦੇ ਬੋਲ ਤੋਂ ਹੀ ਤੁਸੀਂ ਸਮਝ ਗਏ ਹੋਵੋਗੇ ਕਿ Surjit Bindrakhia ਦੀ ਆਵਾਜ਼ ਦੇ ਵਿੱਚ ਗਾਇਆ ਹੋਇਆ ਸੁਪਰ ਹਿੱਟ ਗੀਤ ਲੱਕ ਟੁਣੂ ਟੁਣੂ, ਜਿਸ ਨੂੰ ਸ਼ਮਸ਼ੇਰ ਸੰਧੂ ਸਾਹਿਬ ਨੇ ਲਿਖਿਆ ਤੇ ਜਿਸ ਦਾ ਮਿਊਜ਼ਿਕ ਅਤੁਲ ਸ਼ਰਮਾ ਨੇ ਕੀਤਾ, ਇਸ ਨੂੰ ਰੀਕ੍ਰੀਏਟ ਤਰੀਕੇ ਦੇ ਨਾਲ ਦੁਬਾਰਾ ਢੰਗ ਦੇ ਨਾਲ ਪੇਸ਼ ਕਰਕੇ 31 ਜਨਵਰੀ ਨੂੰ ਰਿਲੀਜ਼ ਕੀਤਾ ਜਾਣਾ। ਇਸ ਦਾ ਜਿਹੜਾ ਰੀਕ੍ਰੀਏਟ ਤੌਰ ਤੇ ਮਿਊਜ਼ਿਕ ਤਿਆਰ ਕੀਤਾ ਉਹ ਮੰਨਣ ਭਰਦਵਾਜ ਨੇ ਕੀਤਾ। ਮੰਨਣ ਭਰਦਵਾਜ ਉਹੀ ਸੰਗੀਤਕਾਰ ਨੇ ਜਿਨ੍ਹਾਂ ਨੇ ਐਨੀਮਲ ਫਿਲਮ ਦਾ ਗੀਤ ਅਰਜਨ ਵੈਲੀ ਤਿਆਰ ਕੀਤਾ ਸੀ, ਜਿਸ ਨੇ ਫਿਲਮ ਫੇਅਰ ਤੱਕ ਧੁੰਮਾਂ ਪਾ ਕੇ ਰੱਖਦੀਆਂ ਤੇ ਪੂਰੇ ਬੱਚੇ ਬੱਚੇ ਦੀ ਜ਼ੁਬਾਨ ਤੇ ਇਹ ਗੀਤ ਛਾਇਆ ਹੋਇਆ। ਫਿਲਮ ਦੀ ਕਹਾਣੀ ਵੀ ਕੁਝ ਇਸੇ ਤਰ੍ਹਾਂ ਦੀ ਹੋਣ ਵਾਲੀ ਹੈ। ਜੇ ਪੈਸਾ ਬੋਲਦਾ ਹੁੰਦਾ, ਨਾਮ ਤੋਂ ਹੀ ਲੱਗਦਾ ਕਿ ਫਿਲਮ ਦੇ ਵਿੱਚ ਕੁਝ ਵੱਖਰਾ ਜਲਵਾ ਜਿਹੜਾ ਫਿਲਮ ਦੇ ਵਿੱਚ ਵੇਖਣ ਨੂੰ ਮਿਲੇਗਾ। ਦੱਸਦੀ ਕਿ Hardeep Grewal ਹਮੇਸ਼ਾ ਹੀ ਆਪਣੇ ਕੈਰੀਅਰ ਦੇ ਵਿੱਚ ਕੁਝ ਵੱਖਰੀਆਂ ਫਿਲਮਾਂ ਲੈ ਕੇ ਆਉਂਦੇ ਨੇ, ਚਾਹੇ ਉਹਨਾਂ ਦੇ ਲਈ ਉਹਨਾਂ ਨੂੰ ਭਾਰ ਘਟਾਉਣਾ ਪਵੇ ਜਾਂ ਵਧਾਉਣਾ ਪਵੇ, ਤਾਂ ਇਸ ਫਿਲਮ ਦੇ ਵਿੱਚ ਵੀ ਲੱਗਦਾ ਹੈ ਕਿ Hardeep Grewal ਕੁਝ ਵੱਖਰਾ ਪੇਸ਼ ਕਰਨਗੇ। ਦੱਸਦੀ ਕਿ ਉਧਰ ਗੱਲ ਕਰੀਏ, Ihana Dhillon ਨੇ ਪਹਿਲਾਂ ਪੰਜਾਬੀ ਫਿਲਮਾਂ ਦੇ ਵਿੱਚ ਖਾਸ ਫਿਲਮਾਂ ਦੇ ਵਿੱਚ ਕੰਮ ਕਰਿਆ ਸੀ ਅਤੇ ਫਿਰ ਉਹਨਾਂ ਨੇ ਬਾਲੀਵੁੱਡ ਦਾ ਰੁਖ ਕਰ ਲਿਆ ਸੀ ਤੇ ਹੁਣ ਉਹਨਾਂ ਨੇ ਦੁਬਾਰਾ ਫਿਲਮਾਂ ਦੇ ਵਿੱਚ ਐਂਟਰੀ ਮਾਰੀ ਹੈ। ਦੱਸਦੀ ਕਿ ਇਸ ਫਿਲਮ ਨੂੰ ਉਹਨਾਂ ਵੱਲੋਂ ਪ੍ਰੋਡਿਊਸ ਵੀ ਕੀਤਾ ਗਿਆ। ਫਿਲਮ ਦੀ ਜਿਹੜੀ ਕਹਾਣੀ ਹੈ ਉਸ ਨੂੰ ਅਮਨ ਸਿੱਧੂ ਨੇ ਲਿਖਿਆ। ਫਿਲਮ ਦੇ ਜਿਹੜੇ ਡਾਇਰੈਕਟਰ ਨੇ ਉਹ ਮਨਪ੍ਰੀਤ ਬਰਾੜ ਨੇ ਤੇ ਲੱਗਦਾ ਹੈ ਕਿ ਪੰਜਾਬੀ ਸਿਨੇਮੇ ਦੇ ਕੁਝ ਵਿੱਚ ਵੱਖਰਾ ਹੋਣ ਜਾ ਰਿਹਾ। ਫਿਲਮ ਦਾ ਜਿਹੜਾ ਟਾਈਟਲ ਟਰੈਕ ਆ ਉਹ ਰਿਲੀਜ਼ ਹੋ ਚੁੱਕਿਆ। ਫਿਲਮ ਦਾ ਟ੍ਰੇਲਰ ਤੋਂ ਵੀ ਬਹੁਤ ਸਾਰੀਆਂ ਉਮੀਦਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਤੇ ਦੱਸਦੀ ਕਿ ਫਿਲਮ ਦੇ ਜਿਹੜੇ ਪੋਸਟਰ ਹੁਣ ਤੱਕ ਆਏ ਨੇ ਉਹਨਾਂ ਦੇ ਵਿੱਚ ਪੈਸਿਆਂ ਦੇ ਵਿੱਚ ਜਿਹੜੀ ਫੋਟੋ ਲੱਗੀ ਹੋਈ ਹੈ 5-500 ਦੇ ਨੋਟਾਂ ਦੇ ਵਿੱਚ Hardeep Grewal ਤੇ Ihana Dhillon ਦੀ ਫੋਟੋ ਤੋਂ ਲੱਗਦਾ ਹੈ ਕਿ ਇਹ ਫਿਲਮ ਵੀ ਜਿਹੜੀ ਪੂਰੇ ਕਮਾਲ ਕਰੇਗੀ ਤੇ ਫਿਲਮਾਂ ਜਿਹੜੀ ਇਹ ਵੀ 5-500 ਦੇ ਨੋਟਾਂ ਤੋਂ ਇਲਾਵਾ ਖੂਬ ਕਮਾਈ ਕਰੇਗੀ। ਫਿਲਮ ਦੀ ਜਿਹੜੀ ਕਹਾਣੀ ਹੈ ਉਸ ਨੂੰ ਵੇਖ ਕੇ ਲੱਗਦਾ ਹੈ ਕਿ ਅੱਜ ਤੱਕ ਦੀਆਂ ਪੰਜਾਬੀ ਫਿਲਮਾਂ ਤੋਂ ਜਿੰਨੀਆਂ ਆਈਆਂ ਨੇ ਉਸ ਦੇ ਵਿੱਚ ਇਹ ਕੁਝ ਵੱਖਰਾ ਜਲਵਾ ਆਪਣਾ ਲੈ ਕੇ ਆਵੇਗੀ। ਤਾਂ ਦਰਸ਼ਕ ਵੀ ਵੇਟ ਕਰ ਰਹੇ ਨੇ ਕਿਉਂਕਿ Hardeep Grewal ਤੇ Ihana Dhillon ਦੀ ਜਿਹੜੀ ਫੈਨ ਫੋਲੋਇੰਗ ਹੈ ਬਹੁਤ ਵੱਡੀ ਹੈ ਤੇ ਦੋਹਾਂ ਨੂੰ ਸਕਰੀਨ ਤੇ ਵੇਖਣ ਦੇ ਲਈ ਬੇਤਾਬ ਨੇ ਫੈਨਸ Hardeep Grewal ਤੇ Ihana Dhillon ਦੇ। ਪੈਸਾ ਬੋਲਦਾ ਹੁੰਦਾ, ਜੇ ਪੈਸਾ ਬੋਲਦਾ ਹੁੰਦਾ, ਇਸ ਦਾ ਫੈਸਲਾ ਤਾਂ 23 ਫਰਵਰੀ ਨੂੰ ਹੋਣਾ ਹੈ ਕਿ ਆਖਿਰ ਫਿਲਮ ਦੇ ਵਿੱਚ ਕੀ ਕੁਝ ਖਾਸ ਹੈ। ਤਾਂ ਤੁਸੀਂ ਵੀ ਖਿੱਚ ਲਓ ਤਿਆਰੀ 23 ਫਰਵਰੀ ਦੀ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਜੇ ਪੈਸਾ ਬੋਲਦਾ ਹੁੰਦਾ, ਆਖਰੇ ਵੱਡੀ ਗੱਲ ਹੈ ਕਿ ਜੇ ਪੈਸਾ ਬੋਲਦਾ ਹੁੰਦਾ ਤਾਂ ਕੀ ਹੁੰਦਾ? ਦਰਅਸਲ ਇਸ ਗੱਲ ਦਾ ਫੈਸਲਾ 23 ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਹੋਣਾ, ਕਿਉਂਕਿ Hardeep Grewal ਤੇ Ihana Dhillon ਖਾਸ ਫਿਲਮ ਲੈ ਕੇ ਆ ਰਹੇ ਨੇ ਜੇ ਪੈਸਾ ਬੋਲਦਾ ਹੁੰਦਾ। ਫਿਲਮ ਦੇ ਨਾਮ ਤੋਂ ਹੀ ਲੱਗਦਾ ਕਿ ਕਹਾਣੀ ਕੁਝ ਵੱਖਰੀ ਹੋਣ ਵਾਲੀ ਹੈ। ਗਿੰਦੇ ਤੇ ਰਾਣੀ ਦੀ ਕਹਾਣੀ ਹੈ ਫਿਲਮ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪੈਸੇ ਦਾ ਜਦੋਂ ਭੁਚਾਲ ਆਉਂਦਾ ਤਾਂ ਕੀ ਕੁਝ ਵਾਪਰਦਾ, ਇਹੀ ਪਤਾ ਲੱਗਣਾ 23 ਫਰਵਰੀ ਨੂੰ। ਖਾਸ ਗੱਲ ਇਹ ਹੈ ਕਿ ਫਿਲਮ ਦੇ ਵਿੱਚ Hardeep Grewal ਤੇ Ihana Dhillon ਤੋਂ ਇਲਾਵਾ ਰਾਜ ਧਾਲੀਵਾਲ, ਮਲਕੀਤ ਰੌਣੀ, ਮਿੰਟੂ ਕਾਪਾ, ਸੁਖਵਿੰਦਰ ਜਿਹੇ ਸ਼ਾਨਦਾਰ ਕਲਾਕਾਰ ਨੇ ਜਿਨ੍ਹਾਂ ਦੀ ਐਕਟਿੰਗ ਦੇ ਵਿੱਚ ਕੁਝ ਵੱਖਰਾ ਹੁੰਦਾ। ਦੱਸਦੀ ਕਿ ਫਿਲਮ ਦਾ ਜਿਹੜਾ ਪ੍ਰਮੋਸ਼ਨਲ ਗੀਤ ਹੈ ਲੱਕ ਟੁਣੂ ਟੁਣੂ, ਗੀਤ ਦੇ ਬੋਲ ਤੋਂ ਹੀ ਤੁਸੀਂ ਸਮਝ ਗਏ ਹੋਵੋਗੇ ਕਿ Surjit Bindrakhia ਦੀ ਆਵਾਜ਼ ਦੇ ਵਿੱਚ ਗਾਇਆ ਹੋਇਆ ਸੁਪਰ ਹਿੱਟ ਗੀਤ ਲੱਕ ਟੁਣੂ ਟੁਣੂ, ਜਿਸ ਨੂੰ ਸ਼ਮਸ਼ੇਰ ਸੰਧੂ ਸਾਹਿਬ ਨੇ ਲਿਖਿਆ ਤੇ ਜਿਸ ਦਾ ਮਿਊਜ਼ਿਕ ਅਤੁਲ ਸ਼ਰਮਾ ਨੇ ਕੀਤਾ, ਇਸ ਨੂੰ ਰੀਕ੍ਰੀਏਟ ਤਰੀਕੇ ਦੇ ਨਾਲ ਦੁਬਾਰਾ ਢੰਗ ਦੇ ਨਾਲ ਪੇਸ਼ ਕਰਕੇ 31 ਜਨਵਰੀ ਨੂੰ ਰਿਲੀਜ਼ ਕੀਤਾ ਜਾਣਾ। ਇਸ ਦਾ ਜਿਹੜਾ ਰੀਕ੍ਰੀਏਟ ਤੌਰ ਤੇ ਮਿਊਜ਼ਿਕ ਤਿਆਰ ਕੀਤਾ ਉਹ ਮੰਨਨ ਭਰਦਵਾਜ ਨੇ ਕੀਤਾ। ਮੰਨਨ ਭਰਦਵਾਜ ਉਹੀ ਸੰਗੀਤਕਾਰ ਨੇ ਜਿਨ੍ਹਾਂ ਨੇ ਐਨੀਮਲ ਫਿਲਮ ਦਾ ਗੀਤ ਅਰਜਨ ਵੈਲੀ ਤਿਆਰ ਕੀਤਾ ਸੀ, ਜਿਸ ਨੇ ਫਿਲਮ ਫੇਅਰ ਤੱਕ ਧੁੰਮਾਂ ਪਾ ਕੇ ਰੱਖਦੀਆਂ ਤੇ ਪੂਰੇ ਬੱਚੇ ਬੱਚੇ ਦੀ ਜ਼ੁਬਾਨ ਤੇ ਇਹ ਗੀਤ ਛਾਇਆ ਹੋਇਆ। ਫਿਲਮ ਦੀ ਕਹਾਣੀ ਵੀ ਕੁਝ ਇਸੇ ਤਰ੍ਹਾਂ ਦੀ ਹੋਣ ਵਾਲੀ ਹੈ। ਜੇ ਪੈਸਾ ਬੋਲਦਾ ਹੁੰਦਾ, ਨਾਮ ਤੋਂ ਹੀ ਲੱਗਦਾ ਕਿ ਫਿਲਮ ਦੇ ਵਿੱਚ ਕੁਝ ਵੱਖਰਾ ਜਲਵਾ ਜਿਹੜਾ ਫਿਲਮ ਦੇ ਵਿੱਚ ਵੇਖਣ ਨੂੰ ਮਿਲੇਗਾ। ਦੱਸਦੀ ਕਿ Hardeep Grewal ਹਮੇਸ਼ਾ ਹੀ ਆਪਣੇ ਕੈਰੀਅਰ ਦੇ ਵਿੱਚ ਕੁਝ ਵੱਖਰੀਆਂ ਫਿਲਮਾਂ ਲੈ ਕੇ ਆਉਂਦੇ ਨੇ, ਚਾਹੇ ਉਹਨਾਂ ਦੇ ਲਈ ਉਹਨਾਂ ਨੂੰ ਭਾਰ ਘਟਾਉਣਾ ਪਵੇ ਜਾਂ ਵਧਾਉਣਾ ਪਵੇ, ਤਾਂ ਇਸ ਫਿਲਮ ਦੇ ਵਿੱਚ ਵੀ ਲੱਗਦਾ ਹੈ ਕਿ Hardeep Grewal ਕੁਝ ਵੱਖਰਾ ਪੇਸ਼ ਕਰਨਗੇ। ਦੱਸਦੀ ਕਿ ਉਧਰ ਗੱਲ ਕਰੀਏ, Ihana Dhillon ਨੇ ਪਹਿਲਾਂ ਪੰਜਾਬੀ ਫਿਲਮਾਂ ਦੇ ਵਿੱਚ ਖਾਸ ਫਿਲਮਾਂ ਦੇ ਵਿੱਚ ਕੰਮ ਕਰਿਆ ਸੀ ਅਤੇ ਫਿਰ ਉਹਨਾਂ ਨੇ ਬਾਲੀਵੁੱਡ ਦਾ ਰੁਖ ਕਰ ਲਿਆ ਸੀ ਤੇ ਹੁਣ ਉਹਨਾਂ ਨੇ ਦੁਬਾਰਾ ਫਿਲਮਾਂ ਦੇ ਵਿੱਚ ਐਂਟਰੀ ਮਾਰੀ ਹੈ। ਦੱਸਦੀ ਕਿ ਇਸ ਫਿਲਮ ਨੂੰ ਉਹਨਾਂ ਵੱਲੋਂ ਪ੍ਰੋਡਿਊਸ ਵੀ ਕੀਤਾ ਗਿਆ। ਫਿਲਮ ਦੀ ਜਿਹੜੀ ਕਹਾਣੀ ਹੈ ਉਸ ਨੂੰ ਅਮਨ ਸਿੱਧੂ ਨੇ ਲਿਖਿਆ। ਫਿਲਮ ਦੇ ਜਿਹੜੇ ਡਾਇਰੈਕਟਰ ਨੇ ਉਹ ਮਨਪ੍ਰੀਤ ਬਰਾੜ ਨੇ ਤੇ ਲੱਗਦਾ ਹੈ ਕਿ ਪੰਜਾਬੀ ਸਿਨੇਮੇ ਦੇ ਕੁਝ ਵਿੱਚ ਵੱਖਰਾ ਹੋਣ ਜਾ ਰਿਹਾ। ਫਿਲਮ ਦਾ ਜਿਹੜਾ ਟਾਈਟਲ ਟਰੈਕ ਆ ਉਹ ਰਿਲੀਜ਼ ਹੋ ਚੁੱਕਿਆ। ਫਿਲਮ ਦਾ ਟ੍ਰੇਲਰ ਤੋਂ ਵੀ ਬਹੁਤ ਸਾਰੀਆਂ ਉਮੀਦਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਤੇ ਦੱਸੀ ਕਿ ਫਿਲਮ ਦੇ ਜਿਹੜੇ ਪੋਸਟਰ ਹੁਣ ਤੱਕ ਆਏ ਨੇ ਉਹਨਾਂ ਦੇ ਵਿੱਚ ਪੈਸਿਆਂ ਦੇ ਵਿੱਚ ਜਿਹੜੀ ਫੋਟੋ ਲੱਗੀ ਹੋਈ ਹੈ 5-500 ਦੇ ਨੋਟਾਂ ਦੇ ਵਿੱਚ Hardeep Grewal ਤੇ Ihana Dhillon ਦੀ ਫੋਟੋ ਤੋਂ ਲੱਗਦਾ ਹੈ ਕਿ ਇਹ ਫਿਲਮ ਵੀ ਜਿਹੜੀ ਪੂਰੇ ਕਮਾਲ ਕਰੇਗੀ ਤੇ ਫਿਲਮਾਂ ਜਿਹੜੀ ਇਹ ਵੀ 5-500 ਦੇ ਨੋਟਾਂ ਤੋਂ ਇਲਾਵਾ ਖੂਬ ਕਮਾਈ ਕਰੇਗੀ। ਫਿਲਮ ਦੀ ਜਿਹੜੀ ਕਹਾਣੀ ਹੈ ਉਸ ਨੂੰ ਵੇਖ ਕੇ ਲੱਗਦਾ ਹੈ ਕਿ ਅੱਜ ਤੱਕ ਦੀਆਂ ਪੰਜਾਬੀ ਫਿਲਮਾਂ ਤੋਂ ਜਿੰਨੀਆਂ ਆਈਆਂ ਨੇ ਉਸ ਦੇ ਵਿੱਚ ਇਹ ਕੁਝ ਵੱਖਰਾ ਜਲਵਾ ਆਪਣਾ ਲੈ ਕੇ ਆਵੇਗੀ। ਤਾਂ ਦਰਸ਼ਕ ਵੀ ਵੇਟ ਕਰ ਰਹੇ ਨੇ ਕਿਉਂਕਿ Hardeep Grewal ਤੇ Ihana Dhillon ਦੀ ਜਿਹੜੀ ਫੈਨ ਫੋਲੋਇੰਗ ਹੈ ਬਹੁਤ ਵੱਡੀ ਹੈ ਤੇ ਦੋਹਾਂ ਨੂੰ ਸਕਰੀਨ ਤੇ ਵੇਖਣ ਦੇ ਲਈ ਬੇਤਾਬ ਨੇ ਫੈਨਸ Hardeep Grewal ਤੇ Ihana Dhillon ਦੇ। ਪੈਸਾ ਬੋਲਦਾ ਹੁੰਦਾ, ਜੇ ਪੈਸਾ ਬੋਲਦਾ ਹੁੰਦਾ ਇਸ ਦਾ ਫੈਸਲਾ ਤਾਂ 23 ਫਰਵਰੀ ਨੂੰ ਹੋਣਾ ਹੈ ਕਿ ਆਖਿਰ ਫਿਲਮ ਦੇ ਵਿੱਚ ਕੀ ਕੁਝ ਖਾਸ ਹੈ। ਤਾਂ ਤੁਸੀਂ ਵੀ ਖਿੱਚ ਲਓ ਤਿਆਰੀ 23 ਫਰਵਰੀ ਦੀ।